ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Punjab Info T V ਤੇ। ਅੱਜ ਦੀ ਵੀਡੀਓ ਸਹਿਰ ਬਰਨਾਲਾ, ਬਾਈ ਕੋਲ Alto ਕਾਰ ਵਿਕਾਊ ਆ ਭਰਾ, ਦੇਖ ਸਕਦੇ ਹੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਾਮ?
ਨਿਹਾਲ ਸਿੰਘ ਜੀ।
ਸ਼ਹਿਰ?
ਬਰਨਾਲਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਠੀਕ ਹੈ ਜੀ। ਹਾਂਜੀ, ਕਾਰ ਦੱਸੋ ਕਿਹੜਾ ਮਾਡਲ ਆ ਬਾਈ ਆਪਣੀ?
ਕਾਰ ਆ ਬਾਈ ਜੀ ਇਹ ਦਸ ਮਾਡਲ ਆ ਜੀ।
ਹਾਂਜੀ।
ਸਾਰੀ ਓਰੀਜਨਲ ਆ।
ਹਾਂਜੀ।
ਕੋਈ ਬੰਦਾ ਸਾਬਤ ਵੀ ਨਹੀਂ ਕਰ ਸਕਦਾ ਵੀ ਇਹਦੇ ਕੋਈ ਟੱਚ ਵੀ ਹੋਇਆ ਉਹ ਪੇਂਟ ਕਿਤੇ।
ਠੀਕ ਹੈ ਜੀ।
ਦੋਨੇ ਚਾਬੀਆਂ ਨਾਲ ਨੇ, ਇੱਕ ਚਾਬੀ ਹਲੇ ਸੁੱਚ 'ਚ ਲੱਗੀ ਵੀ ਨਹੀਂ, ਦੋਨੇ ਰਿਮੋਟ ਨਾਲ ਨੇ।
ਹਾਂਜੀ। ਠੀਕ ਹੈ ਜੀ।
ਬਹੱਤਰ ਹਜ਼ਾਰ ਕਿਲੋਮੀਟਰ ਚੱਲੀ ਵੀ ਆ, ਜਮਾ ਓਰੀਜਨਲ।
ਸੈਂਟਰ ਸੈਂਟਰ ਲੌਕ ਆ?
ਸੈਂਟਰ ਲੌਕ ਲੱਗਿਆ ਬਾਈ ਜੀ।
ਏਸੀ ਉਸੀ?
ਏਸੀ, ਹੀਟਰ, ਇੰਜਨ, ਗੇਅਰ ਬਿਲਕੁਲ ਓਕੇ, ਫੁੱਲ ਗਾਰੰਟੀ ਹੈ।
ਤੇ ਚੱਲੀ ਵੀ ਕਿਹਦੇ ਕੋਲ, ਡਾਕਟਰ ਕੋਲ, ਕਿਹਦੇ ਕੋਲ?
ਚੱਲੀ ਡਾਕਟਰ ਦੀ ਕਾਰ ਆ ਜੀ, ਡਾਕਟਰ ਕੋਲੇ ਚੱਲੀ ਵੀ ਆ, ਇੱਕ ਘਰ 'ਚ ਦੂਜੇ ਨਾਮ ਹੈ।
ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਤੁਹਾਨੂੰ ਅੰਦਰ ਵੀ ਦਿਖਾਉਣੇ ਆ। ਮਾੜੀ ਚਾਬੀ ਔਨ ਕਰਕੇ ਡੈਕ ਨਾ ਚੱਲਦਾ ਹੋਵੇ, ਇਹਦੇ ਨਾਲ ਕਾਪੀਰਾਈਟ ਪੈ ਜਾਂਦਾ ਆਪਾਂ ਨੂੰ। ਡੈਕ ਤਾਂ ਬੰਦ ਆ ਨਾ?
ਹਾਂ।
ਮਾੜਾ ਪੈਨ ਡਰਾਈਵਰ ਕੱਢ ਦਿਓ ਜੀ। ਲੋ ਜੀ, ਆ ਚੈੱਕ ਕਰ ਸਕਦੇ ਕਿਲੋਮੀਟਰ ਕਿੰਨੇ ਬਈ ਕਿਲੋਮੀਟਰ ਚੱਲੀ? ਬਹੱਤਰ ਇੱਕ ਸੌ ਪੈਂਹਠ।
ਇੱਕ ਸੌ ਪੈਂਹਠ ਜੀ।
ਲਓ ਜੀ, ਚੈੱਕ ਕਰ ਸਕਦੇ ਕੰਡੀਸ਼ਨ, ਗੱਡੀ ਬਹੁਤ ਸਾਫ਼ ਆ, ਮੈਟ ਮੂਟ ਚੈੱਕ ਕਰ ਸਕਦੇ ਹੋ। ਡਾਕਟਰ ਕੋਲ ਚੱਲੀ ਹੋਈ ਹੈ?
ਹਾਂ ਜੀ ਹਾਂ।
ਲਓ ਜੀ, ਚੈੱਕ ਕਰ ਸਕਦੇ ਹੋ, ਸੈਂਟਰ ਲੌਕ ਆ।
ਚੱਲੀ ਦੀ ਵੀ ਫੁੱਲ ਗਾਰੰਟੀ ਆਪਣੀ।
ਦਸ ਮਾਡਲ ਭਾਈ, ਦੇਖ ਸਕਦੇ ਹੋ ਸੀਸਿਆਂ ਤੇ, ਠੀਕ ਹੈ ਨਾ?
ਸਾਰੇ ਸੀਸੇ ਨਾਲ ਦੇ ਆ।
ਸਾਰੇ ਇਹਦੇ ਨਾਲ ਸੀਸੇ ਆ?
ਹਾਂ ਜੀ ਹਾਂ।
ਲਓ ਜੀ, ਐ ਪਿਆ ਨਵੀਂ ਵਰਗੀ ਕਾਰ, ਦੇਖ ਲਓ ਭਰਾ। ਲਓ ਜੀ, ਦੇਖ ਲਓ ਕਿੰਨੀ ਕੀ ਚੱਲੀ ਹੈ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਬਾਕੀ ਬੋਨਟ ਖੋਲੇ ਜੀ ਮਾਰਾ। ਟਾਇਰ ਦੇਖ ਸਕਦੇ ਬਾਈ, ਮੂਹਰਲੇ ਟਾਇਰ ਜਮਾਂ ਨਵੇਂ ਆ, ਠੀਕ ਹੈ ਨਾ? ਬਹੱਤਰ ਹਜ਼ਾਰ ਓਰੀਜਨਲ ਚੱਲੀ ਵੇ ਬਾਈ ਕਹਿੰਦਾ। ਖੋਲ ਦੇ ਬੋਨਟ ਮਾੜਾ ਜਿਹਾ, ਦਿਖਾ ਦੀ ਇੰਜਨ। ਲਓ ਜੀ, ਲਓ ਜੀ, ਅੰਦਰਲੀ ਕੰਡੀਸ਼ਨ ਸਾਰਾ ਓਰੀਜਨਲ ਆ ਬਾਈ। ਬੁਰਸ਼ ਵੀ ਨਹੀਂ ਲੱਗਾ ਬਈ ਕਿਸੇ ਪਾਸੇ?
ਕਿਸੇ ਪਾਸੇ ਬੁਰਸ਼ ਨਹੀਂ ਲੱਗਿਆ ਜੀ।
ਠੀਕ ਹੈ ਜੀ, ਠੀਕ ਹੈ। ਰੇਟ ਭਰਾ ਜਾਇਜ਼ ਹੀ ਹੋ?
ਰੇਟ ਜਮਾ ਜਾਇਜ਼ ਜੀ।
ਕੀ ਰੇਟ ਆ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਲਓ ਜੀ, ਕੋਈ ਐਕਸੀਡੈਂਟ ਨਹੀਂ, ਸਟਿੱਕਰ ਭਰਾਈ ਨਾਲ ਦੇ ਲੱਗੇ ਹੋਏ ਆ, ਬੈਟਰੀ ਨਵੀਂ ਆ। ਲਓ ਜੀ, ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਕਾਰ ਦੀ। ਠੀਕ ਹੈ। ਰੇਟ ਬਾਈ ਕਹਿੰਦਾ ਫੋਨ ਤੇ। ਮੂਹਰਲੇ ਟਾਇਰ ਬਾਈ ਕਿਹੜੇ, ਪੋਲੋ ਦੇ ਆ?
ਅਪੋਲੋ ਦੇ ਆ ਜੀ, ਚਾਰੇ ਪੋਲੋ ਦੇ ਆ ਜੀ।
ਮੂਹਰਲੇ ਚਾਰੇ ਪੋਲੋ ਦੇ, ਠੀਕ ਹੈ ਜੀ। ਮਗਰਲੇ ਚੈੱਕ ਕਰ ਸਕਦੇ ਭਰਾ। ਲਓ ਜੀ, ਦੁਬਾਰਾ ਇਧਰਲੀ ਸਾਈਡ ਤੋਂ ਮਾਰੇ ਟੱਕ ਟੁੱਕਿਆ ਲਾ ਕੇ ਮਲਾਈ ਨੂੰ। ਕੋਈ ਸਾਫ ਤਾਂ ਨਹੀਂ ਕਰ ਸਕਦਾ ਵੀ ਇਹ ਵੀ ਕੋਈ ਪ੍ਰੋਬਲਮ ਹੈ ਨਾ, ਬਾਕੀ ਦੀਦੀ ਵੀ ਆ ਵੀ ਸਾਫ ਚਮਕਦੀ ਬਹੁਤ ਕਰ ਹਨਾ। ਬੁਰਸ਼ ਦਾ ਕਿਤੇ ਵੀ ਲੱਗਿਆ ਨਹੀਂ ਨਿਸ਼ਾਨ।
ਜਮੀ ਨਹੀਂ ਜੀ ਕਿਤੇ ਵੀ।
ਲਓ ਜੀ,
ਦੇਖੋ ਤੁਸੀਂ ਵੀਡੀਓ ਬਣਾ ਰਹੇ ਹੋ, ਤੁਸੀਂ ਦੇਖਦੇ ਹੋ ਗੱਡੀ 'ਚ।
ਸਹੀ ਗੱਲ ਹੈ, ਸਹੀ ਗੱਲ ਹੈ, ਬਹੁਤ ਚਮਕ।
ਓਰੀਜਨਲ ਪੇਂਟ ਦੀ ਨਿਸ਼ਾਨੀ ਹੈ ਜੀ ਇਹ ਜਮਾ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਜਮਾ ਓਰੀਜਨਲ ਆ Alto ਕਾਰ ਦਸ ਮਾਡਲ, ਠੀਕ ਹੈ ਨਾ? ਵੱਧ ਜਾਣਕਾਰੀ ਬਾਈ ਤੋਂ ਲੈ, ਬਾਈ ਦਾ ਨੰਬਰ ਲਾਵਾਂਗੇ ਸਕਰੀਨ ਤੇ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ, ਓਕੇ ਬਾਏ।